ਅੱਜ ਮਿਤੀ 10 ਜਨਵਰੀ ਨੂੰ ਮਲੋਟ ਮੰਡੀ ਦਾਣਾ ਮੰਡੀ ਦੇ ਵਿੱਚ, ਮਲੋਟ ਦਾਣਾ ਮੰਡੀ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਆ ਜਿਹੜੇ ਟਰੈਕਟਰ ਆਏ ਹੈ, ਇਹ ਮਲੋਟ ਹਲਕੇ ਦੇ ਟਰੈਕਟਰ ਹਨ ਔਰ ਮੋਦੀ ਸਰਕਾਰ ਦੀਆਂ ਜਿਹੜੀਆਂ ਜੜ੍ਹਾਂ ਹਿਲਾਉਣ ਦੀ ਖਾਤਰ ਔਰ ਪਿੰਡ-ਪਿੰਡ ਲਾਮਬੰਦੀ ਕਰਨ ਦੀ ਖਾਤਰ ਆਏ ਹੋਏ ਹਨ। ਇਸ ਜਿਹੜੇ ਟਰੈਕਟਰ ਅੰਦੋਲਨ ਨੂੰ ਚਾਹ ਪਾਣੀ ਪਿਆਉਣ ਦੇ ਲਈ ਆ ਮੇਰੇ ਜਿਹੜਾ ਦੇਸ਼ ਦਾ ਤਿਰੰਗਾ ਝੰਡਾ ਹੈ, ਆ ਦੱਸਦਾ ਹੈ ਕਿ ਇਹਨਾਂ ਦੇ ਵਿੱਚ ਕਿੰਨੀ ਇਕਸੁੱਟ ਹੈ। ਆ ਦੇਖੋ, ਗ੍ਰੀਨ ਪੱਗ, ਵਾਈਟ ਪੱਗ ਔਰ ਕੇਸਰੀ ਪੱਗ। ਆ ਸਾਡੇ ਵੀਰ ਇੱਥੇ ਜਿਹੜਾ ਚਾਹ ਪਾਣੀ ਦਾ ਲੰਗਰ ਵਰਤਾ ਰਹੇ ਹੈ। ਜਿੰਨਾ ਮਲੋਟ ਦੇ ਵਿੱਚੋਂ ਹਜੂਮ ਆਇਆ ਹੈ, ਟਰੈਕਟਰ ਟਰੈਲੀਆਂ ਆਈਆਂ, ਪੂਰੇ ਮਲੋਟ ਹਲਕੇ ਦੇ ਵਿੱਚੋਂ ਸਾਰਿਆਂ ਦਾ ਪ੍ਰਬੰਧ ਆ ਮੇਰੇ ਭਰਾਵਾਂ ਨੇ ਕੀਤਾ ਹੈ ਔਰ ਇਹਨਾਂ ਦੇ ਨਾਲ ਹੋਰ ਵੀ ਜਿਹੜੇ ਆੜ੍ਹਤ ਯੂਨੀਅਨ ਵਾਲੇ ਹੈ, ਉਹਨਾਂ ਵੀਰਾਂ ਨੇ ਵੀ ਬਹੁਤ ਵੱਡਾ ਸਹਿਯੋਗ ਦਿੱਤਾ ਹੈ ਤੇ ਜ਼ਿਮੀਂਦਾਰ ਭਰਾਵਾਂ ਨੇ ਵੀ ਸਹਿਯੋਗ ਦਿੱਤਾ ਹੈ। ਔਰ ਇਹ ਜਿਹੜੇ ਟਰੈਕਟਰ ਹੈ, ਇਹ 26 ਤਰੀਕ ਨੂੰ ਅਸੀਂ ਪਿੰਡ-ਪਿੰਡ ਲਾਮਬੰਦੀ ਕਰ ਰਹੇ ਹਾਂ ਕਿ ਇਹ ਮੋਦੀ ਸਰਕਾਰ ਦੀਆਂ ਇਹ ਝੰਡਾ ਦੀ ਪਰੇਡ ਉੱਥੇ ਕਰਨਗੇ। ਜਿੱਥੇ ਮੋਦੀ ਝੰਡਾ ਲਹਿਰਾਊਗਾ, ਉੱਥੇ ਇਹ ਜਿਹੜੀ ਹੈ ਪਰੇਡ ਕਰਨਗੇ। ਜ਼ਿਮੀਂਦਾਰ ਬਹੁਤ ਵੱਡੀ ਗਿਣਤੀ ਦੇ ਵਿੱਚ ਆਏ ਹੈ ਔਰ ਹਰ ਇੱਕ ਜ਼ਿਮੀਂਦਾਰ ਹੈ ਜਿਹੜਾ ਉਹ ਜਾਗਰੂਕ ਹੋ ਚੁੱਕਿਆ ਹੈ ਕਿ ਕਿਸ ਤਰ੍ਹਾਂ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਈਆਂ ਜਾ ਸਕਣ। ਇਸ ਕਰਕੇ ਮੈਂ ਵੱਧ ਤੋਂ ਵੱਧ ਜ਼ਿਮੀਂਦਾਰ ਭਰਾਵਾਂ ਨੂੰ, ਜਿਹੜੇ ਘਰਾਂ ਦੇ ਵਿੱਚ ਵੀ ਬੈਠੇ ਹੋਏ ਹਨ, ਉਹ 26 ਤਰੀਕ ਨੂੰ ਦਿੱਲੀ ਪਹੁੰਚਣ, 23 ਤਰੀਕ ਤੋਂ ਚਲੇ ਜਾਣ, ਤਾਂ ਕਿ ਰਸਤੇ ਦੇ ਵਿੱਚ 26 ਤਰੀਕ ਨੂੰ ਜਾਂ 25 ਤਰੀਕ ਨੂੰ ਕੋਈ ਜਿਹੜੀ ਹੈ ਸਰਕਾਰ ਅੜਿੱਕਾ ਨਾ ਅੜਾ ਸਕੇ। ਇਸ ਕਰਕੇ ਮੈਂ ਫੇਰ ਇੱਕ ਵਾਰ ਇਹਨਾਂ ਭਰਾਵਾਂ ਦਾ, ਜਿਨ੍ਹਾਂ ਨੇ ਇੱਥੇ ਕਿਸਾਨ ਜਥੇਬੰਦੀਆਂ ਲਈ, ਕਿਸਾਨ ਭਰਾਵਾਂ ਲਈ ਜਿਹੜਾ ਲੰਗਰ ਲਾਇਆ ਚਾਹ ਦਾ, ਬਿਸਕੁਟਾਂ ਦਾ, ਬਦਾਨੇ ਭੁਜੀਏ ਦਾ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ, ਕਿਉਂਕਿ ਇੱਥੇ ਜਿੱਥੇ ਵੀ ਕਿਤੇ ਠਹਿਰ ਬੰਨੀ ਹੈ, ਠੰਡ ਹੈ, ਠੰਡ ਕਰਕੇ ਸਰੀਰ ਨੂੰ ਵੀ ਚਾਹ ਦੀ ਜ਼ਰੂਰਤ ਹੁੰਦੀ ਹੈ ਤੇ ਇਹਨਾਂ ਭਰਾਵਾਂ ਨੇ ਬੜੀ ਮਦਦ ਕੀਤੀ ਹੈ। ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਜਿਹੜਾ kisan andolan ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਤੇ ਹਰ ਇੱਕ ਇਨਸਾਨ ਨੂੰ ਇਹ ਚਾਹ ਪੀਤੇ ਤੋਂ ਬਗੈਰ ਨਹੀਂ ਜਾਣ ਦਿੰਦੇ। ਔਰ ਮੈਂ ਇਹ ਕਹਿਣਾ ਚਾਹੂੰਗਾ ਆਮ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਜਿਹੜਾ ਕਿਸਾਨ ਹੈ ਉਹ 26 ਤਰੀਕ ਨੂੰ ਦਿੱਲੀ ਜਾਵੇ ਔਰ ਮੋਦੀ ਸਰਕਾਰ ਦੀਆਂ ਜਿਹੜੀਆਂ ਜੜ੍ਹਾਂ ਉਹ ਖੋਖਲੀਆਂ ਕਰ ਦੇਊਗਾ, ਕਿਉਂਕਿ ਹਿੰਦੁਸਤਾਨ ਦੀ ਜਿਹੜੀ ਕਿਸਾਨੀ ਹੈ ਉਹ 80 ਪੈਸੇ ਜਿਹੜੀ ਕਿਸਾਨੀ ਹੈ ਉਹ ਜਿਹੜਾ ਖੇਤੀ ਕਰਦੀ ਹੈ ਔਰ ਖੇਤੀ ਦੇ ਨਾਲ ਬਹੁਤ ਜ਼ਿਆਦਾ ਵਰਗ ਹੈ ਜਿਹੜੇ, ਜਿਵੇਂ ਆੜ੍ਹਤ ਯੂਨੀਅਨ ਹੈ, ਕਿਰਤੀ ਮਜ਼ਦੂਰ ਯੂਨੀਅਨ ਹੈ, ਇਹ ਸਾਰੇ ਲੋਕ ਜੁੜੇ ਹੋਏ ਹਨ, ਕਿਉਂਕਿ ਕਾਰਪੋਰੇਟ ਘਰਾਣਿਆਂ ਨੂੰ ਜਿਹੜਾ ਦੇਸ਼ ਵੇਚ ਦੇਣਾ ਬਹੁਤ ਮੰਦਭਾਗੀ ਗੱਲ ਹੈ। ਜਦੋਂ ਮੋਦੀ ਸਰਕਾਰ ਇਸ ਦੇਸ਼ ਦੇ ਵਿੱਚ ਪ੍ਰਧਾਨ ਮੰਤਰੀ ਦੇ ਅਹੁਦੇ ਲਈ ਆਇਆ ਸੀ, ਆਪਣੀ ਚੋਣ ਕੰਪੇਨ ਕਰ ਰਿਹਾ ਸੀ, ਤਾਂ ਉਸ ਵਕਤ ਉਹ ਕਹਿੰਦਾ ਸੀ ਕਿ ਮੈਂ ਦੇਸ਼ ਵਿਕਣੇ ਨਹੀਂ ਦਊਂਗਾ। ਲੇਕਿਨ ਅੱਜ ਕੋਈ ਮਹਿਕਮਾ ਨਹੀਂ, ਚਾਹੇ BSNL ਹੋਵੇ, ਚਾਹੇ ਰੇਲਵੇ ਹੋਵੇ, ਚਾਹੇ ਦੂਸਰਾ ਏਅਰਪੋਰਟ ਹੋਣ, ਹਵਾਈ ਅੱਡੇ ਹੋਣ, ਇਹ ਸਾਰੇ ਮੋਦੀ ਸਰਕਾਰ ਨੇ ਜਿਹੜੇ ਵੱਡੇ ਵੱਡੇ ਹੈ ਆਪਣੀਆਂ ਸੰਸਥਾਵਾਂ ਹੈ ਉਹ ਵੇਚ ਦਿੱਤੀਆਂ ਹਨ। ਭਰਾਵਾਂ ਨੂੰ ਦੁਬਾਰਾ ਫੇਰ ਬੇਨਤੀ।
ਕਰਦਾ ਕਿ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਉਹ 23 ਤਰੀਕ ਨੂੰ ਇੱਥੋਂ ਦਿੱਲੀ ਨੂੰ ਚਾਲੇ ਪਾਉਣ ਔਰ 26 ਜਨਵਰੀ ਨੂੰ ਆਪਾਂ ਮੋਦੀ ਨੇ ਲਾਲ ਕਿਲੇ ਤੇ ਝੰਡਾ ਚੜਾਉਣਾ ਹੈ ਤੇ ਆਪਣੇ ਟਰੈਕਟਰਾਂ ਦੀ ਪਰੇਡ, ਜ਼ਿਮੀਂਦਾਰ ਭਰਾਵਾਂ ਦੇ ਟਰੈਕਟਰਾਂ ਦੀ ਪਰੇਡ ਵੀ 26 ਜਨਵਰੀ ਨੂੰ ਉੱਥੇ ਹੋਣੀ ਹੈ। ਔਰ ਘਰ ਘਰ ਦੇ ਵਿੱਚੋਂ ਬੰਦਾ ਜਾਣਾ ਹੈ, ਜਾਊਗਾ ਤਾਂ ਇਸ ਦੇਸ਼ ਦੀਆਂ ਜਿਹੜੀਆਂ ਸਰਕਾਰਾਂ, ਜ਼ਾਲਮ ਸਰਕਾਰਾਂ, ਉਹਨਾਂ ਨੂੰ ਕੰਨ ਕਰਾਊਗਾ ਜਾ ਕੇ ਕਿ ਕਿੱਡੀ ਵੱਡੀ ਦੇ ਗਿਣਤੀ ਦੇ ਵਿੱਚ ਜਿਹੜੇ ਲੋਕ ਹੈ ਉਹ ਉੱਠ ਖੜੇ ਹੋਏ ਹਨ। ਪਰ ਮੋਦੀ ਸਰਕਾਰ ਨੇ ਇੰਨੀ ਬੇਸ਼ਰਮੀ ਧਾਰੀ ਹੋਈ ਹੈ ਕਿ ਉਹ ਇਹ ਗੱਲ ਸੁਣਨ ਨੂੰ ਤਿਆਰ ਨਹੀਂ। ਪਰ ਅੰਦਰ ਖਾਤੇ ਜਿਹੜੀ ਮੋਦੀ ਸਰਕਾਰ ਹੈ, ਉਹ ਜ਼ਿਮੀਂਦਾਰ ਭਰਾਵਾਂ ਤੋਂ, ਕਿਰਤੀ ਮਜ਼ਦੂਰ ਭਰਾਵਾਂ ਤੋਂ ਬਹੁਤ ਜ਼ਿਆਦਾ ਘਬਰਾਈ ਹੋਈ ਹੈ ਔਰ ਉਹ ਵੱਡੇ ਪੱਧਰ ਤੇ ਹੁਣ ਆਪਣੇ ਆ ਜਿਹੜੀਆਂ ਜੜ੍ਹਾਂ ਖੋਖਲੀਆਂ ਹੁੰਦੀਆਂ ਸਮਝ ਰਹੀ ਹੈ। ਇਸ ਕਰਕੇ ਮੈਂ ਇਹ ਬੇਨਤੀ ਕਰੂੰਗਾ ਕਿਸਾਨ ਭਰਾਵਾਂ ਨੂੰ, ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਉਹ 23 ਤਰੀਕ ਤੋਂ ਚਾਲੇ ਪਾ ਦੇਣ 26 ਜਨਵਰੀ ਤੱਕ। ਆਹ ਦੇਖੋ, ਕੱਲੇ ਮਲੋਟ ਬਲਾਕ ਦਾ ਐਡਾ ਵੱਡਾ ਇਕੱਠ ਹੈ। ਜਦੋਂ ਸਾਰੇ ਹਿੰਦੁਸਤਾਨ ਦਾ ਇਕੱਠ ਹੋਇਆ ਤਾਂ ਉੱਥੇ ਕਰੋੜਾਂ ਦੀ ਗਿਣਤੀ ਦੇ ਵਿੱਚ ਜਿਹੜੇ ਹੈ ਇਹ ਲੋਕ, ਜਿਹੜੇ ਕਿਸਾਨ ਹੈ, ਉਹ ਕਰੋੜਾਂ ਦੀ ਗਿਣਤੀ ਦੇ ਵਿੱਚ ਜਾਣਗੇ ਔਰ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾ ਦੇਣਗੇ। ਇਹ ਇਕੱਲਾ ਅੰਦੋਲਨ ਇਕੱਲੇ ਪੰਜਾਬ ਦਾ ਨਹੀਂ, ਇਕੱਲੇ ਹਰਿਆਣੇ ਦਾ ਨਹੀਂ, ਇਕੱਲੇ ਹਿੰਦੁਸਤਾਨ ਦਾ ਨਹੀਂ, ਇਹ ਪੂਰੇ ਵਰਲਡ ਦੇ ਵਿੱਚ ਫੈਲ ਚੁੱਕਿਆ ਹੈ। ਔਰ ਮੋਦੀ ਸਰਕਾਰ ਇੰਨੀ ਨਮੋਸ਼ੀ ਦੇ ਵਿੱਚ ਜਾ ਚੁੱਕੀ ਹੈ ਕਿ ਮੋਦੀ ਨੇ ਆਪ ਤਾਂ ਮਰਨਾ ਹੀ ਮਰਨਾ ਹੈ, ਨਾਲ ਉਹ ਬੀਜੇਪੀ ਤੇ ਆਰਐਸਐਸ ਦਾ ਵੀ ਇੱਥੇ ਆਉਂਦੇ 50 ਸਾਲਾਂ ਲਈ ਜਿਹੜਾ ਮੱਕੂ ਬੰਨ੍ਹ ਕੇ ਜਾਊਗਾ। ਔਰ ਜ਼ਿਮੀਂਦਾਰ ਭਰਾ ਜਿਹੜੇ ਕਿ ਅਨਾਜ ਪੈਦਾ ਕਰਦੇ ਆ, ਜਿਹੜੇ ਲੋਕਾਂ ਨੂੰ ਰੋਟੀ ਖਵਾਉਂਦੇ ਆ, ਉਹਨਾਂ ਤੇ ਅੱਜ ਇਸ ਨੇ ਵਾਰ ਕੀਤਾ ਤੇ ਕਾਰਪੋਰੇਟ ਘਰਾਣਿਆਂ ਨੂੰ ਇਸ ਨੇ ਜਿਹੜਾ ਦੇਸ਼ ਨੂੰ ਲੁਟਾ ਦਿੱਤਾ। ਇਸ ਕਰਕੇ ਮੈਂ ਕਿਸਾਨ ਭਰਾਵਾਂ ਨੂੰ ਇਹ ਕਹੂੰਗਾ ਕਿ 23 ਤਰੀਕ ਨੂੰ ਜਿਹਦੇ ਕੋਲੇ ਟਰੈਕਟਰ ਹੈ, ਚਾਹੇ ਖਾਲੀ ਹੈ, ਚਾਹੇ ਕੋਈ ਵੀ ਮਸ਼ੀਨਰੀ ਹੈ, ਉਹ 23 ਤਰੀਕ ਤੋਂ 26 ਤਰੀਕ ਦੇ ਵਿੱਚ ਵਿੱਚ ਉੱਥੇ ਪਹੁੰਚ ਜਾਣ। 26 ਤਰੀਕ ਨੂੰ 9 ਵਜੇ ਆਪਾਂ ਜਿਹੜੇ ਬਾਰਡਰ ਹੈ ਉਹਨਾਂ ਦੇ ਅੰਦਰ ਦੀ ਐਂਟਰੀ ਕਰਨੀ ਹੈ। ਲੱਖਾਂ ਕੀ ਕਰੋੜਾਂ ਟਰੈਕਟਰ ਜਾਣਗੇ। ਯੂਪੀ ਦੇ ਜਿਹੜਾ ਕਿਸਾਨ ਯੂਨੀਅਨ ਦਾ ਨੇਤਾ ਹੈ ਸ੍ਰੀ ਰਕੇਸ਼ ਟਿਕੈਤ ਜੀ, ਉਸਨੇ ਵੀ ਐਲਾਨ ਕੀਤਾ ਹੋਇਆ ਹੈ ਕਿ ਉਹ 1 ਕਰੋੜ ਟਰੈਕਟਰਾਂ ਦੇ ਨਾਲ ਇਕੱਲੇ ਯੂਪੀ ਦੇ ਵਿੱਚ ਦਿੱਲੀ ਦੇ ਵਿੱਚ ਵੜਨਗੇ ਯੂਪੀ ਤੋਂ। ਇਸ ਕਰਕੇ ਪੰਜਾਬ ਦੇ ਵਿੱਚ ਇਹ ਜਿਹੜਾ ਹੈ, ਪੰਜਾਬ ਇਸ ਦੀ ਅਗਵਾਈ ਕਰ ਰਿਹਾ ਇਸ ਅੰਦੋਲਨ ਦੀ। ਔਰ ਉੱਥੇ ਦੇਖੋ ਕਿੱਡਾ ਵੱਡਾ ਅੰਦੋਲਨ ਹੈ। ਬਾਬੇ ਨਾਨਕ ਦੀ ਕਿਰਪਾ ਹੈ ਕਿ ਕਿਸੇ ਦਾ ਉੱਥੇ ਪੱਤਾ, ਕਿਸੇ ਦਾ ਫੁੱਲ ਵੀ ਨਹੀਂ ਤੋੜਿਆ ਗਿਆ। ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਆ ਜਿਹੜੇ ਉਹ ਬੈਠੇ ਹੋਏ ਹਨ ਔਰ ਲੋਕ ਆ ਜਿਹੜੇ ਲੱਖਾਂ ਦੀ ਤਾਦਾਦ ਦੇ ਵਿੱਚ ਬੈਠੇ ਆ ਔਰ ਇੱਕ ਪੱਤਾ ਵੀ ਨਹੀਂ ਉੱਥੇ ਤੋੜਿਆ। ਖੁਦ ਸਰਕਾਰ ਇਹ ਮਹਿਸੂਸ ਕਰ ਰਹੀ ਹੈ ਕਿ ਜੇ ਅਸੀਂ ਇਹ ਪ੍ਰਬੰਧ ਕਰਨਾ ਹੁੰਦਾ ਤਾਂ ਸਾਨੂੰ ਲੱਖਾਂ ਸੈਨਿਕ ਲਾਉਣੇ ਪੈਂਦੇ। ਅੱਜ ਇਹ ਜ਼ਿਮੀਂਦਾਰ ਭਰਾਵਾਂ ਦਾ ਡਿਸਪਲਿਨ ਇਹ ਦੱਸਦਾ ਹੈ ਕਿ ਜ਼ਿਮੀਂਦਾਰ ਇੱਕ ਭਗਤ ਦੇ ਰੂਪ ਦੇ ਵਿੱਚ, ਧੰਨਾ ਭਗਤ ਦੇ ਰੂਪ ਦੇ ਵਿੱਚ ਹੈ ਜਿਹੜੀ ਉਹ ਆਪਣੀ ਭੂਮਿਕਾ ਅਦਾ ਕਰ ਰਿਹਾ, ਕਿਸੇ ਨੂੰ ਨੁਕਸਾਨ ਨਾ ਪਹੁੰਚਾ ਕੇ ਸਰਕਾਰ ਨੂੰ ਉਹ ਜਿਹੜਾ ਰੋਸ ਦਿਖਾ ਰਿਹਾ ਹੈ। ਔਰ ਸਰਕਾਰ ਦੀ ਜਿਹੜੀ ਬੇਸ਼ਰਮੀ ਹੈ ਉਹ ਦੱਸਦੀ ਹੈ। ਟੇਬਲ ਤੇ ਸਾਡੇ ਜਿਹੜੇ ਕਿਸਾਨ ਯੂਨੀਅਨ ਦੇ ਲੀਡਰ ਹੈ ਬਲਵੀਰ ਸਿੰਘ ਰਾਜੇਵਾਲ, ਚਾਹੇ ਉਗਰਾਹਾਂ ਜੀ, ਚਾਹੇ ਸ਼੍ਰੀ ਰਕੇਸ਼ ਟਿਕੈਤ ਜੀ, ਚਾਹੇ ਹਿੰਦੁਸਤਾਨ ਦੀਆਂ ਜਿਹੜੀਆਂ 500 ਜਥੇਬੰਦੀਆਂ, ਕਿਸਾਨ ਜਥੇਬੰਦੀਆਂ, ਸਾਰੇ ਹੀ ਜਿਹੜਾ ਜਥੇਬੰਦੀਆਂ ਨੇ ਟੇਬਲ ਟਾਕ ਤੇ ਮੋਦੀ ਸਰਕਾਰ ਨੂੰ ਫੇਲ ਕਰ ਦਿੱਤਾ ਹੈ। ਮੋਦੀ ਸਰਕਾਰ ਕੋਲੇ ਇਸ ਵਕਤ ਕੋਈ ਜਵਾਬ ਨਹੀਂ, ਕਿਉਂਕਿ ਜਿਹੜਾ ਖੇਤੀਬਾੜੀ ਹੈ, ਖੇਤੀਬਾੜੀ ਇੱਕ ਸਟੇਟ ਸਬਜੈਕਟ ਹੈ, ਅਧਿਕਾਰ ਜਿਹੜਾ ਸਟੇਟਾਂ ਦੇ ਅੰਦਰ ਆਉਂਦਾ ਹੈ, ਕਿਉਂਕਿ ਮੌਸਮ ਇਸ ਦੇਸ਼ ਦੇ ਵਿੱਚ ਵੱਖ-ਵੱਖ ਹਨ ਦੇਸ਼ ਦੇ ਵਿੱਚ, ਔਰ ਸੈਂਟਰ ਦੀ ਜਿਹੜੀ ਸਰਕਾਰ ਹੈ ਉਹ ਕਦੇ ਵੀ ਇੱਕ ਜਿਹੜਾ ਖੇਤੀ ਤੇ ਕਾਨੂੰਨ ਸਾਰੇ ਦੇਸ਼ ਦੇ ਵਿੱਚ ਨਹੀਂ ਬਣਾ ਸਕਦੀ। ਇਹ ਬਕਾਇਦਾ ਸੰਵਿਧਾਨ ਦੇ ਵਿੱਚ ਵੀ ਲਿਖਿਆ ਹੋਇਆ ਹੈ, ਪਰ ਮੋਦੀ ਸਰਕਾਰ ਨੇ ਸੰਵਿਧਾਨ ਦੀਆਂ ਸੁਵਿਧਾਵਾਂ ਨੂੰ ਟਾਰਪੀਡੋ ਕਰਕੇ ਆਪਣੇ ਹਿਸਾਬ ਨਾਲ ਕਾਰਪੋਰੇਟ ਘਰਾਣਿਆਂ ਨੂੰ ਮਦਦ ਦਿੱਤੀ ਹੈ। ਔਰ ਮੈਂ ਇਹੀ ਕਹੂੰਗਾ ਕਿ ਆਹ ਜਿਹੜਾ ਅੰਦੋਲਨ ਹੈ, ਇਹ ਮੋਦੀ ਸਰਕਾਰ ਨੂੰ ਐਡੀ ਵੱਡੀ ਤਾਦਾਦ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚੋਂ ਉੱਠਿਆ, ਸਾਰੇ ਹਿੰਦੁਸਤਾਨ 'ਚ ਫੈਲਦਾ ਹੋਇਆ ਅੱਗੇ ਪੂਰੇ ਵਿਸ਼ਵ ਦੇ ਵਿੱਚ ਫੈਲ ਚੁੱਕਾ ਹੈ। ਇਹ ਦੱਸ ਦੇਊਗਾ ਮੋਦੀ ਸਰਕਾਰ ਨੂੰ ਕਿ ਕਿਸਾਨ ਹੈ ਜਿਹੜਾ ਅੰਨਦਾਤਾ, ਉਹ ਕੀ ਹੁੰਦਾ ਹੈ। ਜੇ ਕਿਸਾਨ ਕਿਸੇ ਨੂੰ ਰੋਟੀ ਖਵਾ ਸਕਦਾ ਤਾਂ ਉਹ ਕਿਸੇ ਨੂੰ ਦੁੱਖ ਵੀ ਪਹੁੰਚਾ ਸਕਦਾ ਹੈ।